ਸਤਿ ਸ਼੍ਰੀ ਅਕਾਲ ਜੀ। ਅਕਸਰ ਤੁਸੀਂ ਸੁਣਿਆ ਹੋਣਾ ਫਿਟਨੈਸ ਕੋਚਿਸ ਤੋਂ, ਡਾਕਟਰਸ ਤੋਂ ਵੀ ਜਦ ਵੀ ਇਨਸਾਨ ਨੂੰ ਕੋਈ ਹੈਲਥ ਇਸ਼ੂ ਆਉਂਦਾ, ਜ਼ਿਆਦਾਤਰ ਕੇਸਾਂ ਵਿੱਚ ਤੁਹਾਨੂੰ ਐਕਸਰਸਾਈਜ਼ ਦੱਸੀ ਜਾਂਦੀ ਹੈ, ਸਰੀਰਕ ਕਸਰਤ ਦੱਸੀ ਜਾਂਦੀ ਆ। ਜਦੋਂ ਵੀ ਕੋਈ ਇੰਜਰੀ ਹੋ ਜਾਂਦੀ ਆ, ਕੁਝ ਸਮਾਂ ਬੈੱਡ ਰੈਸਟ ਹੁੰਦੀ ਆ, ਉਸ ਤੋਂ ਬਾਅਦ ਤੁਹਾਨੂੰ ਫੇਰ ਕਿਹਾ ਜਾਂਦਾ ਵੀ ਚਲੋ ਉੱਠੋ ਬੈੱਡ ਤੋਂ, ਹੁਣ ਕਸਰਤ ਕਰੋ ਭਾਈ, ਕਸਰਤ ਨਾਲ ਹੀ ਹੋਊਗਾ ਸਰੀਰ ਠੀਕ ਹੁਣ ਤੁਹਾਡਾ। ਕਦੇ ਸੋਚਿਆ ਵੀ ਰੈਸਟ ਤੋਂ ਬਾਅਦ ਸਾਨੂੰ ਕਸਰਤ ਨੂੰ ਹੀ ਕਿਉਂ ਕਿਹਾ ਜਾਂਦਾ ਵੀ ਕਸਰਤ ਕਰੋ? ਇਸ ਦੇ ਪਿੱਛੇ ਵੀ ਵਿਗਿਆਨ ਸੱਚਮੁੱਚ ਦਿਲਚਸਪ ਆ। ਸਾਡਾ ਸਰੀਰ ਆ ਜਿਹੜਾ, ਉਹ ਹਰ ਟਾਈਮ ਇੱਕ ਮਸ਼ੀਨ ਦੀ ਤਰ੍ਹਾਂ ਕੰਮ ਕਰ ਰਿਹਾ। ਕਸਰਤ ਉਸ ਮਸ਼ੀਨ ਦੇ ਹਰ ਪਾਰਟ ਨੂੰ ਟਿਊਨ ਰੱਖਣ ਦਾ ਇੱਕ ਤਰੀਕਾ ਆ। ਕੁਝ ਮੁੱਖ ਵਿਗਿਆਨਕ ਕਾਰਨ ਤੁਹਾਡੇ ਨਾਲ ਸ਼ੇਅਰ ਕਰਨੇ ਆ। ਸਾਡੇ ਸਰੀਰ ਦੇ ਸੈੱਲਾਂ ਵਿੱਚ ਜੋ ਮਾਈਟੋਕੌਂਡਰੀਆ ਹੁੰਦਾ ਆ, ਇਹਨਾਂ ਨੂੰ ਸੈੱਲਾਂ ਦਾ ਪਾਵਰ ਹਾਊਸ ਵੀ ਕਿਹਾ ਜਾਂਦਾ। ਜਦੋਂ ਅਸੀਂ ਕਸਰਤ ਕਰਦੇ ਹੁੰਦੇ ਆ ਤਾਂ ਸਰੀਰ ਨੂੰ ਜ਼ਿਆਦਾ ਊਰਜਾ ਦੀ ਲੋੜ ਹੁੰਦੀ ਆ। ਵਿਗਿਆਨਕ ਖੋਜਾਂ ਦੱਸਦੀਆਂ ਨੇ ਕਿ ਕਸਰਤ ਕਰਨ ਨਾਲ ਸਰੀਰ ਨਵੇਂ ਮਾਈਟੋਕੌਂਡਰੀਆ ਬਣਾਉਂਦਾ, ਜਿਸ ਨਾਲ ਤੁਹਾਡੀ ਮੈਟਾਬੋਲਿਜ਼ਮ ਸਿਹਤ ਸੁਧਰਦੀ ਆ, ਤੁਸੀਂ ਘੱਟ ਥਕਾਵਟ ਮਹਿਸੂਸ ਕਰਦੇ ਹੋ। ਅੱਗੇ ਸਰੀਰ ਦੇ ਕਾਰਡੀਓਵੈਸਕੂਲਰ ਸਿਸਟਮ, ਮਤਲਬ ਦਿਲ ਅਤੇ ਖੂਨ ਦੇ ਦੌਰੇ ਲਈ ਕਸਰਤ ਦਾ ਰੋਲ ਇੱਕ ਸਪਲਾਈ ਵਾਂਗੂ ਕੰਮ ਕਰਦਾ। ਕਸਰਤ ਕਰਨ ਨਾਲ ਖੂਨ ਸਰੀਰ ਦੇ ਹਰ ਇੰਟਰਨਲ ਪਾਰਟ ਵਿੱਚ ਆਸਾਨੀ ਨਾਲ ਪਹੁੰਚਦਾ। ਦਿਲ ਇੱਕ ਮਾਸਪੇਸ਼ੀ ਆ, ਜਿੰਨੀ ਜ਼ਿਆਦਾ ਅਸੀਂ ਇਸ ਨੂੰ ਕਸਰਤ ਰਾਹੀਂ ਚੁਣੌਤੀ ਦਿੰਦੇ ਆ, ਇਹ ਉਨਾ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ। ਕਸਰਤ ਨਾਲ ਹੀ ਖੂਨ ਦੀਆਂ ਨਾੜੀਆਂ ਫੈਲਦੀਆਂ ਨੇ, ਜਿਸ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ। ਕਸਰਤ ਹਾਰਮੋਨਸ ਅਤੇ ਸਾਡੇ ਦਿਮਾਗ ਲਈ ਵੀ ਬਹੁਤ ਜ਼ਰੂਰੀ ਆ। ਐਂਡੋਰਫਿਨਸ, ਇਹਨਾਂ ਨੂੰ ਸਰੀਰ ਦੇ ਨੈਚੁਰਲ ਪੇਨ ਕਿਲਰ ਤੇ ਫੀਲ ਗੁੱਡ ਕੈਮੀਕਲ ਕਿਹਾ ਜਾਂਦਾ। ਇਹ ਕੈਮੀਕਲ ਤਣਾਅ ਤੇ ਸਟ੍ਰੈਸ ਨੂੰ ਬਹੁਤ ਘੱਟ ਕਰਦਾ ਹੈ। ਕਸਰਤ ਦੌਰਾਨ ਦਿਮਾਗ ਵਿੱਚ ਖਾਸ ਤਰ੍ਹਾਂ ਦਾ ਪ੍ਰੋਟੀਨ ਪੈਦਾ ਹੁੰਦਾ, ਨਵੇਂ ਨਿਊਰੋਨਸ ਮਤਲਬ ਬ੍ਰੇਨ ਸੈਲਸ ਬਣਾਉਣ ਵਿੱਚ ਮਦਦ ਕਰਦਾ। ਇਸ ਨਾਲ ਯਾਦਾਸ਼ਤ ਬਹੁਤ ਤੇਜ਼ ਹੁੰਦੀ ਹੈ। ਸਾਡੀ ਇਨਸੂਲਿਨ ਸੈਂਸਿਟੀਵਿਟੀ ਦੀ ਗੱਲ ਕਰੀਏ ਵੀ ਬਹੁਤ ਅਟਰੈਕਟ ਹੁੰਦੀ ਹੈ ਕਸਰਤ ਨਾਲ। ਸਾਡੀਆਂ ਮਾਸਪੇਸ਼ੀਆਂ ਖੂਨ ਵਿੱਚੋਂ ਸ਼ੂਗਰ ਮਤਲਬ ਗਲੂਕੋਜ਼ ਨੂੰ ਬਿਨਾਂ ਵਾਧੂ ਇਨਸੂਲਿਨ ਦੀ ਮਦਦ ਨਾਲ ਸੋਖਣ ਲੱਗ ਜਾਂਦੀਆਂ ਨੇ। ਇਹ ਵੀ ਟਾਈਪ ਟੂ ਡਾਇਬੀਟੀਜ਼ ਮਤਲਬ ਸ਼ੂਗਰ ਤੋਂ ਛੁਟਕਾਰਾ ਪਾਉਣ ਦਾ ਇੱਕ ਵੱਡਾ ਵਿਗਿਆਨਿਕ ਤਰੀਕਾ ਹੈ। ਗੱਲ ਕਰਦੇ ਹਾਂ ਸਾਡੀਆਂ ਮਾਸਪੇਸ਼ੀਆਂ ਤੇ ਹੱਡੀਆਂ ਦੀ। ਵਿਗਿਆਨਿਕ ਤੌਰ ਤੇ ਦੇਖੀਏ, ਜੇ ਅਸੀਂ ਮਾਸਪੇਸ਼ੀਆਂ ਦੀ ਵਰਤੋਂ ਨਹੀਂ ਕਰਦੇ, ਮਤਲਬ ਜ਼ੋਰ ਨਹੀਂ ਪਾਉਂਦੇ ਮਾਸਪੇਸ਼ੀਆਂ ਤੇ, ਤਾਂ ਉਹ ਖਤਮ ਹੋਣ ਲੱਗ ਜਾਂਦੀਆਂ ਨੇ। ਐਵੇਂ ਹੀ ਸਾਡੀਆਂ ਹੱਡੀਆਂ ਨੇ, ਮਤਲਬ ਬੋਨ ਡੈਂਸਿਟੀ। ਕਸਰਤ ਹੱਡੀਆਂ ਤੇ ਮਾਮੂਲੀ ਦਬਾਅ ਪਾਉਂਦੀ ਆ, ਜਿਸ ਦੇ ਜਵਾਬ ਵਿੱਚ ਸਰੀਰ ਹੱਡੀਆਂ ਵਿੱਚ ਜ਼ਿਆਦਾ ਕੈਲਸ਼ੀਅਮ ਜਮ੍ਹਾਂ ਕਰਨ ਲੱਗ ਜਾਂਦਾ, ਜਿਸ ਨਾਲ ਉਹ ਬਹੁਤ ਮਜ਼ਬੂਤ ਹੋ ਜਾਂਦੀਆਂ ਨੇ। ਜੇ ਸੌਖੇ ਸ਼ਬਦਾਂ ਵਿੱਚ ਸਰੀਰ ਨੂੰ ਸਮਝੀਏ ਤਾਂ ਸਾਡਾ ਸਰੀਰ use it or lose it ਦੇ ਸਿਧਾਂਤ ਤੇ ਕੰਮ ਕਰਦਾ। ਜੇ ਅਸੀਂ ਹਿਲਦੇ ਜੁਲਦੇ ਨਹੀਂ, ਮਤਲਬ ਕਸਰਤ ਨਹੀਂ ਕਰਦੇ ਜਾਂ ਕੋਈ ਐਕਟੀਵਿਟੀ ਨਹੀਂ ਕਰਦੇ, ਤਾਂ ਸਰੀਰਕ ਸਿਸਟਮ ਸਾਡਾ ਸੁਸਤ ਹੋ ਜਾਂਦਾ, ਜਿਸ ਨਾਲ ਸਰੀਰ ਬਿਮਾਰੀਆਂ ਦਾ ਸ਼ਿਕਾਰ ਹੋਣ ਲੱਗ ਜਾਂਦਾ ਅੱਗੇ ਜਾ ਕੇ। ਕਸਰਤ ਉਹ ਸਿਗਨਲ ਆ ਜੋ ਸਰੀਰ ਨੂੰ ਕਹਿੰਦਾ ਕਿ ਤੈਨੂੰ ਮਜ਼ਬੂਤ ਹੋਣ ਦੀ ਲੋੜ ਆ, ਮਜ਼ਬੂਤ ਹੋ। ਸੋ ਅੰਤ 'ਚ ਤੁਹਾਨੂੰ ਇਹੀ ਕਹਿਣਾ ਮੇਰਾ ਵੀ ਜਿੰਮ ਨਾਲ ਜੁੜੋ, ਜਿੰਮ ਨਹੀਂ ਜਾਣਾ ਤਾਂ ਘਰਾਂ ਕਸਰਤ ਕਰੋ, ਕਸਰਤ ਜ਼ਰੂਰ ਕਰੋ। ਕਸਰਤ ਕਰੋਗੇ, ਸਰੀਰ ਰਿਸ਼ਟ ਪੁਸ਼ਟ ਰਹੂਗਾ, ਬਿਮਾਰੀਆਂ ਤੋਂ ਦੂਰ ਰਹੂਗਾ। ਤੇ ਡਾਈਟ, ਚੰਗੀ ਡਾਈਟ ਖਾਓ, ਘਰ ਦੀ ਡਾਈਟ ਖਾਓ। ਬਿਮਾਰੀਆਂ 'ਚ ਉਲਝੇ ਹੋਏ ਬੰਦੇ ਦੀ ਜ਼ਿੰਦਗੀ ਅੱਜ ਵੀ ਖਰਾਬ ਆ, ਕੱਲ੍ਹ ਵੀ ਖਰਾਬ ਆ, ਨਾ ਉਹਦਾ ਪ੍ਰੈਜ਼ੈਂਟ ਆ, ਨਾ ਉਹਦਾ ਫਿਊਚਰ ਆ। ਇੱਕ ਬਿਮਾਰੀ ਤੋਂ ਦੁਖੀ ਬੰਦਾ ਆਪਣੀ ਮੌਤ ਨੂੰ ਆਵਾਜ਼ਾਂ ਮਾਰਨ ਲੱਗ ਜਾਂਦਾ ਵੀ ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਮੌਤ ਆ ਜਾਵੇ, ਜਾਂ ਬਿਮਾਰੀ ਤੋਂ ਛੁਟਕਾਰਾ ਦੇ ਦੇ ਜਾਂ ਮੈਨੂੰ ਮੌਤ ਦੇ ਦੇ। ਸੋ ਕਿਵੇਂ ਲੱਗੀ ਵੀਡੀਓ ਕਮੈਂਟਾਂ ਵਿੱਚ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਿਓ ਤੇ ਚੈਨਲ ਨੂੰ ਮੇਰਾ ਵੀਰ ਜਰੂਰ ਸ਼ੇਅਰ ਕਰ ਦਿਓ। ਧੰਨਵਾਦ।